ਜੰਡਿਆਲਾ ਗੁਰੂ ਵਿੱਚ ਡੈਨੀ ਦੀ ਅਗਵਾਈ ਦੇ ਵਿੱਚ ਲੱਗੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ। ਕਿਉਂ ਲੋਕ ਕਹਿ ਰਹੇ ਨੇ ਪਾਕਿਸਤਾਨ ਮੁਰਦਾਬਾਦ, ਸੁਣੋ ਤੁਸੀਂ ਵੀ। ਮਝੈਲ PRO TV ਨਿਊਜ਼ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਕਿਸ ਕਰਕੇ ਫੂਕਿਆ ਜਾ ਰਿਹਾ?
ਦੇਖੋ, ਅੱਜ ਇਹ ਸਾਰਾ ਦੇਸ਼ ਜਾਣਦਾ ਹੈ, ਦੇਸ਼ ਵੀ ਨਹੀਂ, ਸਾਰੀ ਦੁਨੀਆ ਜਾਣਦੀ ਹੈ, ਇੱਕ ਐਸੀ ਘਿਨਾਉਣੀ ਘਟਨਾ ਜਿਸ ਨੂੰ ਜੰਮੂ ਕਸ਼ਮੀਰ ਦੀ ਧਰਤੀ ਤੇ ਅੰਜਾਮ ਦਿੱਤਾ ਗਿਆ, ਬੇਕਸੂਰ ਨਿਰਦੋਸ਼ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ, ਉਹ ਅਤੀ ਜਿਹੜੀ ਹੈ ਨਿੰਦਣਯੋਗ ਗੱਲ ਹੈ, ਜਿਹਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਹੈ ਨਿਖੇਧੀ ਕੀਤੀ ਜਾਏ ਉਨੀ ਘੱਟ ਹੈ। ਔਰ ਜਿਹੜੀਆਂ ਘਿਨਾਉਣੀਆਂ ਸਾਜ਼ਿਸ਼ਾਂ ਰਚੀਆਂ ਗਈਆਂ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜਿਹੜਾ ਆ ਉਹ ਜਿਹੜੀ ਹੈ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਜਿਹੜੀ ਆ ਉਹ ਹਿੰਦੁਸਤਾਨ ਭਾਰਤ ਦੀ ਸਰਕਾਰ ਵੱਲੋਂ ਦੇਣੀ ਬਣਦੀ ਹੈ। ਔਰ ਅੱਜ ਦੇਸ਼ ਸਾਰਾ ਇਸ ਗੱਲ ਤੇ ਇਕਜੁੱਟ ਹੈ, ਸਾਰੇ ਦਲ ਇੱਕ ਇਸ ਗੱਲ ਤੇ ਇਕਜੁੱਟ ਨੇ ਵੀ ਸਾਰਾ ਦੇਸ਼ ਇਕਜੁੱਟ ਹੋ ਕੇ ਲੜਾਈ ਲੜੇਗਾ। ਔਰ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਸਾਜ਼ਿਸ਼ਾਂ ਨੇ, ਚਾਹੇ ਉਹ ਕੋਈ ਗਵਾਂਢੀ ਸੂਬੇ ਨਾਲ ਸੰਬੰਧਿਤ ਸਾਜ਼ਿਸ਼ਾਂ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਨਾ ਕਰੜਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਦਾ ਟਾਈਮ ਹੈ ਔਰ ਸਮਾਂ ਉਹ ਦੇਣਾ ਚਾਹੀਦਾ ਹੈ। ਉਹਦੇ ਵਾਸਤੇ ਅੱਜ ਇੱਥੇ ਅਸੀਂ ਜੰਡਿਆਲਾ ਗੁਰੂ ਦੇ ਵਿੱਚ ਇਕੱਤਰ ਹੋਏ ਸੀਗੇ, ਜਿੱਥੇ ਅਸੀਂ ਉਸ ਵਿਛੜੀਆਂ ਰੂਹਾਂ ਨੂੰ ਜਿਹੜਾ ਅਸੀਂ ਯਾਦ ਕਰਕੇ ਉਹਨਾਂ ਨੂੰ ਪਰਮਾਤਮਾ ਦੇ ਚਰਨਾਂ 'ਚ ਅਸੀਂ ਅਰਦਾਸ ਕਰ ਰਹੇ ਹਾਂ ਕਿ ਉਹਨਾਂ ਨੂੰ ਆਪਣੀ ਰੂਹ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ। ਔਰ ਦੂਸਰੇ ਪਾਸੇ ਜਿਹੜੇ ਉਹ ਲੋਕ ਜਿਨ੍ਹਾਂ ਨੇ ਅੱਜ ਇਸ ਘਟਨਾ ਨੂੰ ਅੰਜਾਮ ਦਿੱਤਾ, ਅੱਜ ਉਹਨਾਂ ਦੇ ਖਿਲਾਫ ਅਸੀਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਔਰ ਆਪਣਾ ਰੋਸ ਮਾਰਚ ਇੱਥੇ ਪਾਰਟੀ ਦੇ ਵਰਕਰਾਂ ਨੇ ਜਿਹੜਾ ਦਰਜ ਕੀਤਾ ਹੈ। ਔਰ ਅਸੀਂ ਇੱਕ ਕੈਂਡਲ ਲਾਈਟ ਮਾਰਚ ਜਿਹੜਾ ਹੈ, ਪੁਤਲਾ ਵੀ ਫੂਕਾਂਗੇ, ਕੈਂਡਲ ਲਾਈਟ ਮਾਰਚ ਜਿਹੜਾ ਹੈ ਉਹ ਵੀ ਇੱਥੇ ਜਿਹੜਾ ਜੰਡਿਆਲਾ ਹਲਕਾ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਕਰ ਰਹੇ ਹਾਂ।